ਨੇ ਔਰ ਉਹਨਾਂ ਦੇ ਵਿਚਾਰਾਂ ਤੋਂ ਸੰਗਤਾਂ ਨੂੰ ਜਾਣੂ ਕਰਵਾ ਰਹੇ ਨੇ। ਅਸੀਂ ਸਾਰੇ ਹੀ ਜਦੋਂ ਬੈਠਦੇ ਆਂ, ਇਹ ਗੱਲ ਕਰਦੇ ਆਂ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਹੁਣ ਨਰੈਣੂ ਮਹੰਤਾਂ ਦੇ ਵਾਰਸ ਕਾਬਜ ਹੋ ਗਏ ਨੇ। ਇੱਕ ਟੱਬਰ ਸਾਰੇ ਪੰਥ ਨੂੰ ਖਤਮ ਕਰ ਰਿਹਾ, ਪਰ ਜਦੋਂ ਮੌਕਾ ਆਉਂਦਾ ਵੋਟਾਂ ਵੇਲੇ, ਉਦੋਂ ਅਸੀਂ ਫਿਰ ਉਹਨਾਂ ਨੂੰ ਵੋਟਾਂ ਪਾ ਕੇ ਉੱਥੇ ਕਾਬਜ ਕਰਾ ਦਿੰਦੇ ਹਾਂ। ਇਸ ਕਰਕੇ ਅੱਜ ਹੁਣ ਜਿਹੜਾ ਇਹ ਮਿਸ਼ਨ ਚੱਲਿਆ ਔਰ ਜਿਸ ਤਰੀਕੇ ਨਾਲ ਵਹੀਰ ਸਿੰਘ ਸਾਹਿਬ ਜੀ ਨੇ ਪੰਥਕ ਅਕਾਲੀ ਲਹਿਰ ਦੇ ਨਾਂ ਤੇ ਚਲਾਈ ਆ, ਉਹਦੇ ਨਾਲ ਇਹ ਆਸ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਸਮੇਂ 'ਚ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੈਣਗੀਆਂ, ਸਿੱਖ ਕੌਮ ਆਪਣੀ ਜਾਗਦੀ ਜ਼ਮੀਰ ਦੇ ਨਾਲ ਚੰਗੇ ਸਿੱਖਾਂ ਨੂੰ ਅੱਗੇ ਲਿਆਉਣ ਦਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਆਓ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੇ ਭਾਈ ਸਾਹਿਬ ਨੇ ਆਣ ਕੇ ਇੰਨੀ ਦੂਰੋਂ ਖੇਚਲ ਕਰਕੇ ਸਾਨੂੰ ਆਪਣੇ ਖਿਆਲ ਵਿਚਾਰਾਂ ਨਾਲ ਜੋੜ ਕੇ ਸਾਨੂੰ ਪਤਾ ਲੱਗਾ। ਪਹਿਲਾਂ ਵੀ ਉਹਨਾਂ ਦਾ ਸਤਿਕਾਰ ਕਰਦੇ, ਦੋ ਤਿੰਨ ਵਾਰ ਇਹ ਸਾਡੇ ਗੁਰਦੁਆਰਾ ਸਾਹਿਬ ਪਹੁੰਚੇ। ਸਾਡੇ ਛੋਟੇ ਵੀਰ ਸਰਦਾਰ ਜੋਗਿੰਦਰ ਸਿੰਘ ਜੀ ਐਸਡੀਓ ਸਾਹਿਬ, ਉਹਨਾਂ ਨੇ ਇਹਨਾਂ ਦੇ ਦਰਸ਼ਨ ਕਰਾਏ। ਹੁਣ ਜ਼ਿਆਦਾ ਸਮਾਂ ਨਹੀਂ ਲੈਂਦੇ। ਅਸੀਂ ਚਾਹੁੰਦੇ ਹਾਂ ਜੋ ਜੋ ਮੌਕੇ ਦੇ ਵਿਚਾਰਾਂ ਜਿਹਨਾਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਇਕੱਠੀਆਂ ਹੋਈਆਂ ਹਨ, ਲਾਗੇ ਲਾਗੇ ਕਈਆਂ ਪਿੰਡਾਂ ਤੋਂ ਬੜੀ ਹਿੰਮਤ ਨਾਲ ਇੱਥੇ ਪਹੁੰਚੇ ਹਨ ਸਿਰਫ ਤੁਹਾਡੇ ਦਰਸ਼ਨ ਕਰਨ ਵਾਸਤੇ। ਸੋ ਮੈਂ ਜ਼ਿਆਦਾ ਨਾ ਸਮਾਂ ਲੈਂਦਾ ਹੋਇਆ ਇੱਥੇ ਹੀ ਸਮਾਪਤੀ ਚਾਹੁੰਦਾ ਹਾਂ। ਇੱਥੇ ਆਉਣ ਤੇ ਸਾਰੀਆਂ ਸੰਗਤਾਂ ਦਾ ਦੂਰੋਂ ਨੇੜੇ ਜਿਹੜੇ ਪਹੁੰਚੇ ਹਨ, ਬਹੁਤ ਬਹੁਤ ਧੰਨਵਾਦ। ਤੇ ਇਸ ਤੋਂ ਹੋਰ ਵੀ ਜ਼ਿਆਦਾ ਸਾਡੇ ਬੜੇ ਸਤਿਕਾਰਯੋਗ ਭਾਈ ਰਣਜੀਤ ਸਿੰਘ ਜੀ ਜਥੇਦਾਰ ਸਾਹਿਬ, ਉਹਨਾਂ ਦਾ ਸਾਰੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਪੰਜਾਬ ਦੇ ਵਿੱਚ ਗਰੀਬ ਬੱਚਿਆਂ ਨੇ ਈਸਾਈ ਬਣਨਾ ਸਵੀਕਾਰ ਕਰ ਲਿਆ, ਕਿਉਂਕਿ ਉਹਨਾਂ ਨੂੰ ਫੀਸ ਮਾਫ ਹੋ ਜਾਂਦੀ ਹੈ। ਦਸ ਪਲੱਸ ਟੂ ਤੱਕ ਉਹ ਜਦੋਂ ਲਾਲਚ ਦਿੰਦੇ ਨੇ ਕਿ ਅਸੀਂ ਫ੍ਰੀ ਪੜ੍ਹਾਈ ਕਰਾਵਾਂਗੇ ਜੇ ਤੁਸੀਂ ਸਾਡੇ ਹੋ ਜਾਓਗੇ, ਤੋ ਗਰੀਬ ਬੱਚੇ, ਉਹਨਾਂ ਦੇ ਮਾਪੇ ਵੀ ਸੋਚਦੇ ਨੇ ਸਾਡੀ ਤਰ੍ਹਾਂ ਮਜ਼ਦੂਰੀ ਕਰਦੇ ਰਹਿਣਗੇ, ਇਹਨਾਂ ਨੂੰ ਬਣਨ ਦਿਓ। ਇਹ ਸਾਡੀ ਕੌਮ ਲਈ ਬੜੇ ਬੜਾ ਘਾਤਕ ਫੈਸਲਾ। ਕਦੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਿਆ, ਉਸ ਤੋਂ ਬਾਅਦ ਈਸਾਈਆਂ ਦਾ ਰਾਜ ਆਇਆ, ਅੰਗਰੇਜ਼ਾਂ ਦਾ। ਉਹਨਾਂ ਨੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਸਕੂਲ ਖੋਲ੍ਹਿਆ। ਉਹ ਸਕੂਲ ਅੱਜ ਵੀ ਚੱਲਦਾ ਪਿਆ, ਬਹੁਤ ਵਧੀਆ, ਉਸ ਟਾਈਮ ਤੋਂ ਲੈ ਕੇ। ਉਸ ਤੋਂ ਬਾਅਦ ਬਹੁਤ ਵੱਡੀ ਤਾਦਾਦ 'ਚ ਸਕੂਲ ਬਣੇ। ਉਸ ਸਕੂਲ ਦੇ ਵਿੱਚ ਅਠਾਰਾਂ ਸੌ ਤਿਹੱਤਰ ਦੇ ਵਿੱਚ ਚਾਰ ਬੱਚੇ ਆਪਣੀ ਮਰਜ਼ੀ ਨਾਲ ਈਸਾਈ ਬਣੇ ਸਨ। ਉਸ ਸਮੇਂ ਸਿੱਖਾਂ ਨੇ ਸੁਚੇਤ ਹੋ ਕੇ ਕਿ ਸਾਡੇ ਬੱਚੇ ਕਿਤੇ ਰੁੜ ਨਾ ਜਾਣ, ਉਦੋਂ ਸਿੰਘ ਸਭਾ ਲਹਿਰ ਚਲਾਈ, ਸਿੱਖਾਂ ਨੂੰ ਸੁਚੇਤ ਕੀਤਾ ਕਿ ਆਪਣੇ ਧਰਮ ਨੂੰ ਬਚਾਓ। ਸੱਚ ਸਾਡਾ ਵੀ ਇਹੀ ਉਪਰਾਲਾ ਹੈ ਕਿ ਅਸੀਂ ਸਾਡੀ ਗਰੀਬ ਸ਼੍ਰੇਣੀ ਜਿਹੜੀ ਆ ਉਹਨਾਂ ਨੂੰ, ਜਿਨ੍ਹਾਂ ਜਿਹੜੀ ਸ਼੍ਰੇਣੀ ਨੇ ਦਸਮ ਪਾਤਸ਼ਾਹ ਲਈ ਖੂਨ ਡੋਲਿਆ, ਉਹਦੇ ਬਚਨਾਂ ਤੇ ਉਹਨਾਂ ਦੀ ਸੋਚ ਲਈ, ਉਹ ਗਰੀਬ ਬੱਚੇ ਜਿਹੜੇ ਕਦੀ ਤੇ ਨਕਲੀ ਗੁਰੂਆਂ ਦੇ ਡੇਰਿਆਂ ਨੂੰ ਭਾਗ ਲਾਉਂਦੇ ਨੇ ਜਾਂ ਉਹ ਈਸਾਈ ਬਣਦੇ ਜਾ ਰਹੇ ਨੇ ਤੇ ਬਣਦੇ ਜਾ ਰਹੇ ਨੇ। ਜਦੋਂ ਉਦੋਂ ਸਾਡਾ ਆਪਣੇ ਹਾਲਾਤ ਜਿਹੜੇ ਨੇ, ਅਸੀਂ ਅਰਬਾਂ ਰੁਪਈਏ ਦੇ ਸਰਕਾਰ ਦੇ ਮਾਲਕ ਹਾਂ। ਪੰਦਰਾਂ ਅਰਬ ਰੁਪਈਏ ਦਾ ਬਜਟ ਆਪ ਕਹਿੰਦੀ ਹੈ ਕਮੇਟੀ, ਪਰ ਪੰਦਰਾਂ ਰੁਪਈਏ ਨਹੀਂ ਕਦੀ ਇਹਨਾਂ ਸਾਲ ਬਾਅਦ ਕੱਢੇ ਕਿਸੇ ਗਰੀਬ ਸਿੱਖ ਲਈ। ਸਾਨੂੰ ਪਤਾ ਨਹੀਂ ਇਹ ਸਦੀਆਂ ਤੋਂ ਪੈਸਾ ਕਿੱਥੇ ਜਾ ਰਿਹਾ। ਜਿਹੜੀ ਲੁੱਟ ਖਸੁੱਟ ਆ, ਕਰਪਸ਼ਨ ਹੈ, ਉਹ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਆ। ਗੁਰੂ ਰਾਮਦਾਸ ਹਸਪੀਟਲ 'ਚ ਤੁਸੀਂ ਚਲੇ ਜਾਓ, ਉੱਥੇ ਤੁਹਾਨੂੰ ਪਤਾ ਲੱਗ ਜਾਊਗਾ ਕੀ ਹਾਲ ਹੈ ਸਾਡੇ ਹਸਪੀਟਲ ਦਾ।
ਵੀ ਹੈਗਾ। ਤੇ ਮੈਂ ਕਹਿਣ ਲੱਗਾ ਸੀਗਾ ਕਿ ਅਸੀਂ ਪਰਖੇ ਹੋਏ ਘੋੜੇ ਦੀ ਸਵਾਰੀ ਕਰਨੀ ਆ, ਅਸੀਂ ਪਰਖੇ ਹੋਏ ਮਰਦ ਦੀ, ਜਿਹੜਾ ਜੁਝਾਰੂ, ਜਿਹੜਾ ਜਿਹਨੇ ਅਠੱਤਰ ਦੀ ਜਿਹੜੀ ਤੁਸੀਂ ਸਾਰੇ ਜਾਣਦੇ ਹੋ ਕਾਂਡ 'ਚ ਜੋ ਹੋਇਆ ਸੀਗਾ, ਸਾਡੇ ਬੜੇ ਕੀਮਤੀ, ਬੜੇ ਜੁਝਾਰੂ, ਬੜੇ ਗੁਰੂ ਘਰ ਦੀਆਂ ਮਰਜ਼ਾਵਾਂ ਤੇ ਪਹਿਰਾ ਦੇਣ ਵਾਲੇ, ਬੜੇ ਗੁਰੂ ਘਰ ਨੂੰ ਪ੍ਰੇਮ ਕਰਨ ਵਾਲੇ, ਬੜੇ ਗੁਰਬਾਣੀ ਦੇ ਨਾਲ ਸਨੇਹ ਰੱਖਣ ਵਾਲੇ ਤੇਰਾਂ ਸਿੰਘ ਸ਼ਹੀਦ ਹੋਏ। ਇਕੱਲੇ ਸ਼ਹੀਦ ਨਹੀਂ ਹੋਏ, ਹਜ਼ਾਰਾਂ ਹੀ ਉਹਦੇ ਵਿੱਚ ਜ਼ਖਮੀ ਹੋਏ ਤੇ ਜਿਹਨਾਂ ਦਾ ਕੋਈ ਵੀ ਸਾਨੂੰ ਪਤਾ ਨਹੀਂ ਲੱਗ ਸਕਿਆ, ਸਰਕਾਰਾਂ ਨੇ ਨਹੀਂ ਸਾਹਮਣੇ ਆਉਣ ਦਿੱਤੀ। ਤੇ ਉਸ ਕਾਂਡ ਦਾ, ਉਸ ਦੁਖਦਾਈ ਵਰਤਾਂਤ ਦਾ, ਉਸ ਜੋ ਸਾਡੇ ਨਾਲ ਵਰਤਿਆ ਕਹਿਰ, ਉਸ ਕਹਿਰ ਦਾ ਬਦਲਾ ਲੈਣ ਵਾਸਤੇ ਬਾਬੜੀਆਂ, ਮੈਂ ਇਹ ਗੱਲ ਕਹਿਣ ਤੋਂ ਮੈਨੂੰ ਮਾਸਾ ਝਿਜਕ ਨਹੀਂ ਆਉਂਦੀ, ਬੜੇ ਟਾਹਰਾਂ ਮਾਰਦੇ ਰਹੇ ਕਿ ਇੰਜ ਕਰ ਦਿਆਂਗੇ, ਉਂਝ ਕਰ ਦਿਆਂਗੇ। ਤੇ ਫਿਰ ਇਸ ਮਰਦ ਨੇ, ਇਸ ਮਾਂ ਦੇ ਲਾਲ ਨੇ ਉਸ ਵੇਲੇ ਮਨ 'ਚ ਧਈਆ ਕੀਤਾ ਤੇ ਉਸ ਨਿਰੰਕਾਰੀ ਬਾਬਾ ਕਿਹੜਾ, ਮੈਂ ਬਾਬਾ ਦੇ ਵੈਸੇ ਬਹੁਤ ਚਲੋ ਕਿਹਾ ਜਾਂਦਾ, ਉਸ ਪਾਪੀ ਦੇ ਘਰ ਵਿੱਚ ਲੰਬਾ ਅਰਸਾ ਵੇਖੋ ਆਪਣੇ ਸਰੀਰ ਤੇ ਜੋਖਮਾਂ ਭਰੀਆਂ ਡਿਊਟੀਆਂ ਨਿਭਾ ਕੇ ਤੇ ਉਹਦੇ ਘਰ 'ਚ ਕੰਮ ਕੀਤਾ। ਕਾਹਦਾ? ਰਾਮਗੜੀਏ ਦਾ ਕੰਮ ਕੀਤਾ। ਮੈਨੂੰ ਕਹਿਣ ਤੋਂ ਮਾਸਾ ਗੁਰੇਜ਼ ਨਹੀਂ ਆਉਂਦੀ ਇਹ ਜਿਹੜੀ ਆ ਕਿਰਤ ਕਰਨੀ, ਬਾਬੇ ਨਾਨਕ ਦਾ ਸਿਧਾਂਤ ਹੈਗਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਮੈਂ ਅੱਗੇ ਚੇਤੇ ਰਵਾਂ। ਕੰਮ ਕੀਤਾ ਤੇ ਫਿਰ ਉਸ ਨਕਲੀ ਸਾਧ ਨੂੰ, ਉਸ ਕਹਿਰ ਕਰਨ ਵਾਲੇ ਬਾਬੇ ਦਾ ਕਤਲ ਕੀਤਾ। ਕਦੇ ਵਾਸਤੇ? ਐ ਦਸਤਾਰ ਵਾਸਤੇ ਤੇ ਤੁਹਾਡੇ ਵਾਸਤੇ, ਸਾਡੇ ਵਾਸਤੇ। ਤੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਉਸ ਵੇਲੇ। ਤੇ ਇਹ ਪੂਰਾ ਪੂਰਨ ਤੌਰ ਤੇ ਪੱਕਾ ਸੀਗਾ ਵਿਸ਼ਾ ਪਤਾ ਕਿ ਜਦੋਂ ਮੈਂ ਉਸ ਘਰ ਚੋਂ ਚੁਬਾਰੇ ਤੋਂ ਗੋਲੀ ਮਾਰ ਕੇ ਨਿਕਲਾਂਗਾ ਤੇ ਮੇਰੀ ਮੌਤ ਹੀ ਆ। ਤੇ ਫਿਰ ਤੇਰਾਂ ਸਾਲ ਦੀ ਜੇਲ੍ਹ, ਤਿੰਨ ਸਾਲ ਦੀ ਫਰਾਰੀ, ਤੇ ਗੁਰੂ ਪਿਆਰਿਓ, ਤੁਸੀਂ ਫਿਰ ਆਪਾਂ ਹੁਣ ਕੀ ਲੱਭਣ ਡਏ ਆ?
ਬੋਲੇ ਸੋ ਨਿਹਾਲ।
ਯਾਰ।